ਬਹੁਤ ਹੀ ਸਤਿਕਾਰਯੋਗ ਸਰੋਤੇ ਜਨੋ, ਲਵਾਓ ਹਾਜ਼ਰੀਆਂ, ਆਖੋ ਗੱਜ ਕੇ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੈਂ ਇੱਕ ਜੋ ਕਵਿਤਾ ਆਪ ਜੀ ਦੇ ਰੂਬਰੂ ਪੇਸ਼ ਕਰਨ ਲੱਗਿਆ, ਇਹ ਕਵਿਤਾ ਜਦੋਂ ਕਲਗੀਧਰ ਪਾਤਸ਼ਾਹ ਮਾਤਾ ਗੁਜਰੀ ਜੀ ਦਾ ਹੁਕਮ ਮੰਨ ਕੇ ਅਨੰਦਪੁਰ ਦੇ ਕਿਲ੍ਹੇ ਨੂੰ ਛੱਡ ਕੇ ਰਾਤ ਨੂੰ ਤੁਰਨ ਲੱਗਦੇ ਨੇ ਤੇ ਉਸ ਵੇਲੇ ਅਨੰਦਪੁਰ ਦੀ ਧਰਤੀ ਉਹਨਾਂ ਦੇ ਮੂਹਰੇ ਇੱਕ ਅਰਜ਼ੋਈਆਂ ਕਰਦੀ ਹੈ। ਕਲਗੀਧਰ ਪਾਤਸ਼ਾਹ ਕੀ ਕਹਿੰਦੇ ਨੇ ਤੇ ਉਸ ਵੇਲੇ ਦੀ ਧਰਤੀ ਕੀ ਕਹਿੰਦੀ ਹੈ ਅਨੰਦਪੁਰ ਦੀ, ਇੱਕ ਕਵੀ ਦੇ ਬਲਬਲੇ ਜੋ ਲਿਖੇ ਨੇ ਉਹ ਆਪ ਜੀ ਦੇ ਰੂਬਰੂ ਪੇਸ਼ ਕਰਨ ਲੱਗਿਆ, ਸੁਣੀਏ ਤੋਂ ਬੇਨਤੀ ਕੀਤੀ ਜਾ ਰਹੀ ਹੈ ਜੀ।
ਮੰਨ ਲਿਆ ਹੈ ਹੁਕਮ ਮਾਤਾ ਦਾ ਕਲਗੀਆਂ ਵਾਲੇ ਨੇ, ਪੁਰੀ ਆਨੰਦਾਂ ਦੀ ਚੋਂ ਕਦਮ ਉਠਾਲੇ ਨੇ। ਸਾਣੇ ਪਰਿਵਾਰ ਸਿੰਘਾਂ ਦੇ ਪਾਤੇ ਗੁਰਾਂ ਚਾਲੇ ਨੇ। ਲੱਗੇ ਜਦੋਂ ਤੁਰਨ ਗੁਰੂ ਜੀ ਪੂਰੀ ਕਰ ਲਾਉਣ ਲੱਗੀ, ਛੱਡ ਕੇ ਨਾ ਜਾਓ ਸੈਨਸਾ ਵਾਸਤੇ ਪਾਉਣ ਲੱਗੀ, ਛੱਡ ਕੇ ਨਾ ਜਾਓ ਗੁਰੂ ਜੀ। ਹੋ ਪਟਣੇ ਤੋਂ ਆ ਕੇ ਤੇਰੀ ਗੋਦ ਵਿੱਚ ਬਹਿਣ ਲੱਗੇ, ਬਹਿ ਕੇ ਤੇਰੇ ਵਿੱਚ ਪੰਘੂੜੇ ਮੌਜਾਂ ਅਸੀਂ ਲੈਣ ਲੱਗੇ, ਤੇਰੇ ਨਾਲ ਅੱਜ ਵਿਛੋੜੇ ਜਨਮਾਂ ਦੇ ਪੈਣ ਲੱਗੇ। ਤੇਰਾ ਸਤਿਕਾਰ ਅਸਾਂ ਨੇ ਦਿਲ ਚੋਂ ਪਾ ਲਾਉਣਾ ਨਹੀਂ, ਚੱਲੇ ਆਂ ਸਦਾ ਵਾਸਤੇ ਮੁੜ ਕੇ ਅਸੀਂ ਆਉਣਾ ਨਹੀਂ, ਚੱਲੇ ਆਂ ਛੱਡ ਕੇ ਤੈਨੂੰ। ਹੋ ਮੇਰੇ ਨਾਲ ਪਾ ਕੇ ਪ੍ਰੀਤਾਂ ਕਾਹਤੋਂ ਹੁਣ ਤੋੜ ਚੱਲੇ, ਮੈਨੂੰ ਹੁਣ ਕੀਹਦੇ ਆਸਰੇ ਪਾਤਸ਼ਾਹ ਛੋੜ ਚੱਲੇ। ਹੋਇਆ ਗਾਨਾ ਕੀ ਮੈਥੋਂ ਜਿਹੜਾ ਮੁਖ ਮੋੜ ਚੱਲੇ, ਮੇਘ ਦੇ ਵਾਂਗੂ ਨੈਣੋਂ ਆਂਸੂ ਵਰਸਾਉਣ ਲੱਗੀ, ਛੱਡ ਕੇ ਨਾ ਜਾਓ ਪਾਤਸ਼ਾਹ ਵਾਸਤੇ ਪਾਉਣ ਲੱਗੀ, ਛੱਡ ਕੇ ਨਾ ਜਾਓ ਸੈਨਸਾ। ਹੋ ਤੇਰੀ ਵਿੱਚ ਗੋਦ ਦੇ ਤੁਰੀਏ ਖੇਡੇ ਪੁੱਤ ਚਾਰ ਮੇਰੇ, ਜੋਰਾਵਰ ਫਤਿਹ ਸਿੰਘ ਤੇ ਅਜੀਤ ਜੁਝਾਰ ਮੇਰੇ। ਕੁਦਰਤ ਦਾ ਵਰਤੂ ਭਾਣਾ ਨਹੀਂ ਅਖਤਿਆਰ ਮੇਰੇ, ਕੁਦਰਤ ਦੇ ਨਿਯਮਾਂ ਤਾਈਂ ਅਸੀਂ ਅਲਟਾਉਣਾ ਨਹੀਂ, ਚੱਲੇ ਹਾਂ ਸਦਾ ਵਾਸਤੇ ਆ ਮੁੜ ਕੇ ਫਿਰ ਆਉਣਾ ਨਹੀਂ, ਚੱਲੇ ਆਂ ਛੱਡ ਕੇ ਤੈਨੂੰ। ਹੋ ਕਿਵੇਂ ਪਾ ਲਾਵਾਂਗੀ ਮੈਂ ਲਾਲਾਂ ਦੇ ਪਿਆਰ ਨੂੰ ਲੱਗੇ ਨਾ ਤਾਤੀ ਵਾਓ, ਤੁਹਾਡੇ ਪਰਿਵਾਰ ਨੂੰ ਕਰੂੰਗੀ ਕਿਹਦੇ ਵਿੱਚੋਂ ਤੁਹਾਡੇ ਦਾਦਾਰ ਨੂੰ। ਭਾਵੀ ਦੇ ਤਾਈਂ ਪੁਰੀ ਲਾਹਣਤਾਂ ਪਾਉਣ ਲੱਗੀ, ਛੱਡ ਕੇ ਨਾ ਜਾਓ ਸੈਨਸਾ ਵਾਸਤੇ ਪਾਉਣ ਲੱਗੀ, ਛੱਡ ਕੇ ਨਾ ਜਾਓ ਪਾਤਸ਼ਾਹ। ਅਸੀਂ ਕਦੇ ਭੁੱਲ ਨਹੀਂ ਸਕਦੇ, ਪਰ ਉਪਕਾਰ ਤੇਰੇ ਸਦਾ ਲਈ ਰਿਣੀ ਰਹੇਗਾ ਮੇਰਾ ਪਰਿਵਾਰ ਤੇਰੇ ਖਾਲਸਾ ਪੰਥ ਦੇ ਵਿੱਚੋਂ। ਕਰ ਲਈ ਦਾਦਾਰ ਮੇਰੇ, ਤੱਕ ਲਈ ਹੈ ਓਟ ਸੱਚੇ ਦੀ, ਹੌਸਲਾ ਢਾਉਣਾ ਨਹੀਂ, ਚੱਲੇ ਆਂ ਸਦਾ ਵਾਸਤੇ, ਮੁੜ ਕੇ ਅਸੀਂ ਆਉਣਾ ਨਹੀਂ, ਚੱਲੇ ਆਂ ਸਦਾ ਵਾਸਤੇ। ਹੋ ਗੂੰਜਣਗੇ ਬੋਲ ਕੰਨਾਂ ਵਿੱਚ ਛੋਟਿਆਂ ਲਾਲਾਂ ਦੇ, ਆਉਣਗੇ ਚੇਤੇ ਕਰਤੱਵ ਵੱਡਿਆਂ ਬਾਲਾਂ ਦੇ। ਭੁੱਲ ਨਾ ਮੈਂ ਸਕਦੀ ਤੇਰੇ ਜੌਹਰ ਕਮਾਲਾਂ ਦੇ, ਘੋੜੇ ਦੀਆਂ ਵਾਗਾਂ ਫੜ ਕੇ ਮੂਹਰੋਂ ਅਟਕਾਉਣ ਲੱਗੀ, ਛੱਡ ਕੇ ਨਾ ਜਾਓ ਸੈਨਸਾਂ ਵਾਸਤੇ ਪਾਉਣ ਲੱਗੀ, ਛੱਡ ਕੇ ਨਾ ਜਾਓ ਗੁਰੂ ਜੀ। ਉਹ ਛੋੜ ਦੇ ਬਾਗਾਂ ਪੁਰੀਏ, ਸਕਦੇ ਹੁਣ ਰੁੱਕ ਨਹੀਂ, ਛੋੜ ਦੇ ਬਾਗਾਂ ਪੁਰੀਏ, ਸਕਦੇ ਹੁਣ ਰੁੱਕ ਨਹੀਂ। ਜਿਹੜੇ ਹੈ ਮਿਥੇ ਨਿਸ਼ਾਨੇ, ਸਕਦੇ ਉਹਦੇ ਉੱਕ ਨਹੀਂ। ਜੜ ਹੈ ਮਜ਼ਬੂਤ ਜਿਸ ਦੀ, ਸੁੱਕਦਾ ਉਹ ਰੁੱਖ ਨਹੀਂ। ਮਿਥਲੇ ਜੋ ਮੰਜ਼ਲ ਸਾਧੂ, ਹੋ ਮਿਥਲੇ ਜੋ ਮੰਜ਼ਲ ਸਾਧੂ, ਪਾਸੇ ਪੈਰ ਪਾਉਣਾ ਨਹੀਂ। ਚੱਲੇ ਆਂ ਸਦਾ ਵਾਸਤੇ, ਮੁੜ ਕੇ ਅਸੀਂ ਆਉਣਾ ਨਹੀਂ, ਚੱਲੇ ਆਂ ਛੱਡ ਕੇ ਤੈਨੂੰ।
ਇੰਨਾ ਕੁਝ ਕਹਿੰਦੇ ਖਿਮਾ ਦੇ ਜਾਚਕ ਹਾਂ। ਇਹ ਝੋਕ ਸੰਦ ਹੈ ਕਵੀਸ਼ਰੀ ਦਾ, ਲਿਖਣਾ ਵੀ ਬਹੁਤ ਔਖਾ ਅਤੇ ਗਾਉਣਾ ਵੀ ਬਹੁਤ ਔਖਾ ਹੈ। ਜੇ ਕਿਸੇ ਵੀਰ ਨੂੰ ਕੋਈ ਸ਼ਬਦ ਮਾੜਾ ਲੱਗਿਆ ਹੋਵੇ, ਆਪ ਦਾ ਦਾਸ ਸਮਝ ਕੇ ਮਾਫ ਕਰਨਾ। ਸਾਧੂ ਸਿੰਘ Kavisher Bhagike ਦੇ ਚੈਨਲ ਨੂੰ ਸਬਸਕ੍ਰਾਈਬ ਅਤੇ ਸ਼ੇਅਰ ਵੱਧ ਤੋਂ ਵੱਧ ਕਰਨਾ ਜੀ। ਬਹੁਤ ਬਹੁਤ ਮਿਹਰਬਾਨੀ ਹੋਵੇਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।